ਤੇ ਮੈਂ ਇਹਨਾਂ ਨੂੰ ਆਪਣਾ I card ਦੱਸਿਆ, ਮੈਂ ਵੀਹ ਪੱਚੀ ਵਾਰ ਇਹਨਾਂ ਨੂੰ ਆਪਣਾ I card check ਕਰਵਾਇਆ, ਇਹਨਾਂ ਨੇ ਖੁਦ ਆਪ- ਆਪ I card check ਕੀਤਾ, ਪਰ ਇਹ ਇਹ ਜਵਾਬ ਦੇ ਰਹੇ ਸੀ ਕਿ ਹਾਂਜੀ, ਥੋੜ੍ਹਾ ਟਾਈਮ ਤੁਸੀਂ ਵੇਟ ਕਰ ਲਓ ਵੀ ਤੁਹਾਨੂੰ ਐਂਟਰੀ ਮਿਲ ਜੂਗੀ।
ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ। ਕਿਆ ਹਿਸਾਬ ਲਾ? ਬਾਂਹ ਛੱਡ, ਇੱਕ ਬਾਰ ਆ ਬਾਂਹ ਛੱਡ।
ਅਗਰੈਸਿਵ ਵਾਲਾ ਮਾਹੌਲ ਕਿੱਦਾਂ ਬਣਿਆ? ਕਿ ਉਹਨਾਂ ਨੇ ਤੁਹਾਨੂੰ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਉਦੋਂ ਲੇਡੀ ਸਟਾਫ ਮੇਰੇ ਨਾਲ ਹੱਥੋਂ ਮੁੱਕੀ ਹੋਈ ਸੀ, ਧੱਕਾ ਵੀ ਲਾਪੀ ਕਰਨ, ਬਾਂਹ ਲਾਪੀ ਖਿੱਚਣ, ਮੇਰੀ ਕੇਸਾਂ ਨੂੰ ਹੱਥ ਪਾਇਆ ਸੀ ਉਹਨਾਂ ਨੇ। ਮੇਰੇ ਕੇਸਾਂ ਨੂੰ ਛੱਡ ਦੇ ਵੀ, ਮੇਰੀ ਬਾਂਹ ਛੱਡ ਦੇ ਵੀ, ਨਹੀਂ ਤੂੰ ਆਪਣਾ ਹਿਸਾਬ ਲਾ ਲਈ ਵੀ।
ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ।
ਜਦੋਂ ਇਹ ਵੀ ਮਤਲਬ ਵੋਟਾਂ ਲਈ ਵੀ ਇਹ ਹਾਮੀ ਨਹੀਂ ਭਰ ਭਰ ਦਿੰਦੇ ਕਿ ਹਾਂ ਵੀ ਤਰੀਕ ਨਹੀਂ ਐਲਾਨ ਕਰਨ ਦਿੰਦੇ, ਉਦੋਂ ਤੱਕ ਇਹ ਧਰਨਾ ਚੱਲੂਗਾ।
ਪੀਯੂ ਵਿੱਚ ਸਵੇਰ ਤੋਂ ਪ੍ਰੋਟੈਸਟ ਚੱਲਦਾ ਪਿਆ ਹੈ ਤੇ ਜਦੋਂ ਸਵੇਰੇ ਸਟੂਡੈਂਟ ਆ ਰਹੇ ਸੀਗੇ, ਕਿਉਂਕਿ ਜਿੰਨੇ ਵੀ ਗੇਟ ਹੈ ਸਾਰੇ ਪਾਸੇ ਚੰਡੀਗੜ੍ਹ ਪੁਲਿਸ ਨੇ ਸਿਕਿਉਰਿਟੀ ਲਗਾਈ ਹੋਈ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਬਿਨਾਂ I card ਤੋਂ ਕਿਸੇ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਜਾਊਗਾ। ਪਰ ਹਰਮਨ ਕੋਲ I card ਵੀ ਸੀਗਾ, ਲੇਕਿਨ ਉਸ ਦੇ ਬਾਵਜੂਦ ਹਰਮਨ ਨੂੰ ਰੋਕਿਆ ਗਿਆ। ਹਰਮਨ, ਤੁਹਾਡੇ ਕੋਲ I card ਵੀ ਸੀਗਾ, ਉਸ ਤੋਂ ਬਾਅਦ ਤੁਹਾਨੂੰ ਰੋਕਿਆ ਗਿਆ। ਤੁਸੀਂ ਪਹਿਲੀ ਗੱਲ ਪ੍ਰੋਟੈਸਟ 'ਚ ਸ਼ਾਮਿਲ ਹੋਣਾ ਸੀ ਜਾਂ ਨਾਰਮਲੀ ਯੂਨੀਵਰਸਿਟੀ ਆ ਰਹੇ ਸੀ?
ਮੈਂ ਪ੍ਰੋਟੈਸਟ ਦੇ ਵਿੱਚ ਸਪੈਸ਼ਲ ਘਰ ਤੋਂ ਸ਼ਾਮਿਲ ਹੋਣ ਆ ਰਹੀ ਸੀ ਵੀ ਹਾਂ ਵੀ ਮੈਂ ਪ੍ਰੋਟੈਸਟ ਦੇ ਵਿੱਚ ਸ਼ਾਮ- ਸ਼ਾਮਿਲ ਹੋਵਾਂ, ਤੇ ਮੈਂ ਇਹਨਾਂ ਨੂੰ ਆਪਣਾ I card ਦੱਸਿਆ, ਮੈਂ ਵੀਹ ਪੱਚੀ ਵਾਰ ਇਹਨਾਂ ਨੂੰ ਆਪਣਾ I card check ਕਰਵਾਇਆ, ਇਹਨਾਂ ਨੇ ਖੁਦ ਆਪ- ਆਪ I card check ਕੀਤਾ, ਪਰ ਇਹ ਇਹ ਜਵਾਬ ਦੇ ਰਹੇ ਸੀ ਕਿ ਹਾਂਜੀ, ਥੋੜ੍ਹਾ ਟਾਈਮ ਤੁਸੀਂ ਵੇਟ ਕਰ ਲਓ ਵੀ ਤੁਹਾਨੂੰ ਐਂਟਰੀ ਮਿਲ ਜੂਗੀ।
ਹੂੰ ਹੂੰ ਫਿਰ ਇੱਕਦਮ ਇੰਨਾ ਅਗਰੈਸਿਵ ਵਾਲਾ ਮਾਹੌਲ ਕਿੱਦਾਂ ਬਣਿਆ? ਕਿ ਉਹਨਾਂ ਨੇ ਤੁਹਾਨੂੰ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਜਿਹੜੇ ਅੰਦਰ ਸੀ ਉਹਨਾਂ ਨੂੰ ਇਹ ਬਾਹਰ ਜਾਣ ਦੇ ਰਹੇ ਸੀ।
ਹੂੰ
ਛੋਟਾ ਜਿਹਾ ਜਿਹੜਾ ਦਰਵਾਜ਼ਾ ਸੀ, ਇੱਕ ਵਾਰੀ ਇਹਨਾਂ ਨੇ ਮਤਲਬ ਜਿਹੜਾ ਮਤਲਬ ਆਪਾਂ ਪੈਦਲ ਆ ਰਹੇ ਹਾਂ, ਉਹ ਜਿਹੜਾ ਗੇਟ ਸੀ ਉਹ ਵੀ ਇਹਨਾਂ ਨੇ ਓਪਨ ਕੀਤਾ ਸੀ, ਪਰ ਅੰਦਰ ਵਾਲੇ ਬਾਹਰ ਹੀ ਆਏ ਸੀ। ਬਾਹਰ ਵਾਲਿਆਂ ਨੂੰ ਇਹਨਾਂ ਨੇ ਫਿਰ ਵੀ ਅੰਦਰ ਨਹੀਂ ਸੀ ਜਾਣ ਦਿੱਤਾ। ਜਿਹੜਾ ਛੋਟਾ ਜਿਹਾ ਦਰਵਾਜ਼ਾ ਸੀ ਉੱਥੋਂ ਮਤਲਬ ਅੰਦਰ ਵਾਲੇ ਬਾਹਰ ਆ ਰਹੇ ਸੀ, ਪਰ ਬਾਹਰ ਵਾਲੇ ਨੂੰ ਇਹ ਅੰਦਰ ਨਹੀਂ ਸੀ ਜਾਣ ਦੇ ਰਹੇ। ਮੈਂ ਕਿਹਾ ਮੈਂ ਤਾਂ ਅੰਦਰ ਜਾਣਾ, ਵੀ ਮੈਂ ਇੱਥੋਂ ਟੱਪ ਕੇ ਚੱਲ ਜਾਂਦੀ, ਜਦੋਂ ਇਹ ਮੈਨੂੰ ਗੇਟ ਤੋਂ ਹੀ ਨਹੀਂ ਜਾਣ ਦਿੰਦੇ। ਵੀ ਮੈਂ ਆਪਣਾ ਇਹਨਾਂ ਨੂੰ I card ਵੀ ਦੱਸਿਆ। ਉਦੋਂ ਲੇਡੀ ਸਟਾਫ ਮੇਰੇ ਨਾਲ ਹੱਥੋਂ ਮੁੱਕੀ ਹੋਈ ਸੀ, ਧੱਕਾ ਵੀ ਲਾਪੀ ਕਰਨ, ਬਾਂਹ ਲਾਪੀ ਖਿੱਚਣ, ਮੇਰੀ ਕੇਸਾਂ ਨੂੰ ਹੱਥ ਪਾਇਆ ਸੀ ਉਹਨਾਂ ਨੇ।
ਹੂੰ ਮੈਨੂੰ ਲੱਗਦਾ ਉਸ ਤੋਂ ਬਾਅਦ ਤੁਹਾਡਾ ਪਾਰਾ ਬਹੁਤ ਜ਼ਿਆਦਾ ਵਧ ਗਿਆ ਸੀ।
ਤੇ ਪਹਿਲਾਂ ਇਹਨਾਂ ਨੇ ਮੇਰੇ ਕੇਸਾਂ ਤੇ ਹੱਥ ਪਾਇਆ ਸੀ, ਉਦੋਂ ਥੋੜ੍ਹਾ ਜ਼ਿਆਦਾ ਗੁੱਸਾ ਆਇਆ। ਉਦੋਂ ਹੀ ਕਿਹਾ ਹੋਇਆ ਸੀ ਕਿ ਵੀ ਮੇਰੇ ਕੇਸਾਂ ਨੂੰ ਛੱਡ ਦੇ, ਵੀ ਮੇਰੀ ਬਾਂਹ ਛੱਡ ਦੇ, ਵੀ ਨਹੀਂ ਤੂੰ ਆਪਣਾ ਹਿਸਾਬ ਲਾ ਲਈ। ਵੀ ਮੈਂ ਉਹਨਾਂ ਨੂੰ ਇੰਨੀ ਵਾਰੀ ਕਿਹਾ ਕਿ ਵੀ ਮੇਰੀ ਬਾਂਹ ਛੱਡ ਦਿਓ, ਬਾਂਹ ਛੱਡ ਦਿਓ, ਵੀ ਤੁਸੀਂ ਸਿੱਧਾ ਗੇਟ ਖੋਲ੍ਹ ਦਿਓ, ਵੀ ਜਦੋਂ ਮੈਂ ਤੁਹਾਨੂੰ ਆਪਣਾ I card ਚੈੱਕ ਕਰਵਾ ਤਾ ਵੀ ਤੁਸੀਂ ਮੈਨੂੰ ਕਿਉਂ ਨਹੀਂ ਅੰਦਰ ਜਾਣ ਦਿੰਦੇ।
ਹੂੰ
ਮੈਂ ਉਹਨਾਂ ਨੂੰ I card we check ਕਰਵਾ ਦਿੱਤਾ। ਉਹ ਕਹਿੰਦੇ ਵੀ ਕੋਈ ਨਾ, ਜਦੋਂ ਮੈਂ ਉੱਥੇ ਗੇਟ ਦੇ ਵਿੱਚ ਸੀ, ਕਹਿੰਦੇ ਵੀ ਕੋਈ ਨਾ ਵੀ ਤੁਸੀਂ ਪਿੱਛੇ ਆ ਜਾਓ, ਵੀ ਕੋਈ ਨਾ ਵੀ ਮੈਂ ਗੇਟ ਖੁਲਵਾ ਦਿੰਦੀ ਹਾਂ, ਵੀ ਸਾ ਅਸੀਂ ਵੀ ਯੂਨੀਫਾਰਮ ਪਾਈ ਹੋਈ, ਵੀ ਸਾਡੇ 'ਤੇ ਵੀ ਗੱਲ ਆਉਂਦੀ।
ਹੂੰ
ਤੇ ਜਦੋਂ ਉਹਨਾਂ ਨੇ ਕਿਹਾ ਵੀ ਗੇਟ ਖੁਲਵਾ ਦਾਂਗੇ, ਮੈਂ ਕਿਹਾ ਪਹਿਲਾਂ ਵੀ ਤੁਸੀਂ ਗੇਟ ਖੋਲ੍ਹੋ ਵੀ ਮੈਂ ਤਾਂ ਆਉਂਗੀ।
ਹੂੰ
ਤਾਂ ਚਲੋ ਉਹਨਾਂ ਨੇ ਥੋੜ੍ਹੇ ਟਾਈਮ ਵੇਟ ਕੀਤੀ, ਫਿਰ ਉਹਨਾਂ ਨੇ ਗੇਟ ਖੋਲ੍ਹ ਦਿੱਤਾ ਸੀ, ਫਿਰ ਮਤਲਬ ਮੈਨੂੰ ਵੀ ਨੋਰਮਲ ਅੰਦਰ ਐਂਟਰੀ ਮਿਲ ਗਈ ਸੀ।
ਇਹ ਲੱਗਦਾ ਪੇਸ਼ੈਂਟ ਤੁਹਾਡੇ ਚੈੱਕ ਕੀਤੇ ਜਾ ਰਹੇ ਸੀ ਜਿਸ ਤਰ੍ਹਾਂ ਇਹ ਸਭ ਚੀਜ਼ਾਂ ਹੋ ਰਹੀ, ਕਿਉਂਕਿ ਸਵੇਰੇ ਵੀ ਬਹੁਤ ਸਾਰੇ ਸਟੂਡੈਂਟਸ ਨੂੰ ਰੋਕਿਆ ਗਿਆ ਤੇ ਉਸ ਤੋਂ ਬਾਅਦ ਅਗਰੈਸ਼ਨ ਇੰਨਾ ਜ਼ਿਆਦਾ ਸੀਗਾ ਕਿ ਹੁਣ ਹਰ ਇੱਕ ਬੰਦਾ ਇਸ ਯੂਨੀਵਰਸਿਟੀ ਦੇ ਅੰਦਰ ਦਾਖਲ ਹੈ।
ਹਾਂਜੀ, ਅੰਦਰ ਦਾਖਲ। ਇਹਨਾਂ ਨੂੰ ਪਤਾ ਵੀ ਜੇ ਅਸੀਂ ਅੰਦਰ ਨਹੀਂ ਆਉਣ ਦਿੱਤਾ ਤਾਂ ਹੋਰ ਵੀ ਮਤਲਬ ਮਾਹੌਲ ਗਰਮ ਹੋਊਗਾ, ਹੱਥੋਂ ਪਾਈ ਹੋਊਗੀ, ਪੁਲਿਸ ਦੇ ਨਾਲ ਲਾਠੀ ਚਾਰਜ ਹੋਊਗਾ।
ਹੂੰ ਹੂੰ
ਫਿਰ ਫਿਰ ਉਹ ਹੈ ਕਿ ਵੀ ਥੋੜ੍ਹਾ ਜ਼ਿਆਦਾ ਹੋਰ ਗਰਮ ਮਾਹੌਲ ਹੋ ਜਾਣਾ, ਫਿਰ ਥੋੜ੍ਹਾ ਮਤਲਬ ਪੁਲਿਸ ਮੁਲਾਜ਼ਮ ਵੀ ਥੋੜ੍ਹਾ ਸ਼ਾਂਤ ਨੇ।
ਹੂੰ ਹੂੰ ਕਿਉਂਕਿ ਨੋਟੀਫਿਕੇਸ਼ਨ ਤਾਂ ਵਾਪਸ ਲੈ ਲਿੱਤਾ ਗਿਆ ਕਿਤੇ ਨਾ ਕਿਤੇ, ਕਿਉਂਕਿ ਨੋਟੀਫਿਕੇਸ਼ਨ ਦੇ ਪਹਿਲਾਂ ਸੀਗਾ ਕਿ ਜਿਹੜੀ ਸੈਨੇਟ ਰੱਦ ਕੀਤੀ ਜਾ ਰਹੀ ਹੈ।
ਹਾਂਜੀ।
ਹੁਣ ਕਿੱਥੇ ਕਹਿ ਸਕਦੇ ਗਰਾਰੀ ਅੜੀ ਹੋਈ ਹੈ ਕਿ ਹਜੇ ਵੀ ਸਟੂਡੈਂਟ ਕਹਿੰਦੇ ਕਿ ਅਸੀਂ ਨਹੀਂ ਮੰਨਣਾ ਹੈਗਾ।
ਜਦੋਂ ਇਹ ਵੀ ਮਤਲਬ ਵੋਟਾਂ ਲਈ ਵੀ ਇਹ ਹਾਮੀ ਨਹੀਂ ਭਰ ਭਰ ਦਿੰਦੇ ਕਿ ਹਾਂ ਵੀ ਤਰੀਕ ਨਹੀਂ ਐਲਾਨ ਕਰਨ ਦਿੰਦੇ, ਉਦੋਂ ਤੱਕ ਇਹ ਧਰਨਾ ਚੱਲੂਗਾ।
ਹੂੰ ਤੇ ਤੁਸੀਂ ਵੈਸੇ ਕਿੱਥੇ ਦੇ ਰਹਿਣ ਵਾਲੇ?
ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਹਾਂ, ਨੂਰਪੁਰ ਬੇਦੀ ਇਲਾਕੇ ਦੀ।
ਹੂੰ ਤੇ ਤੁਸੀਂ ਸਪੈਸ਼ਲ ਅੱਜ ਪਿੰਡ ਤੋਂ ਹੀ ਆ ਰਹੇ ਪਏ ਸੀ?
ਹਾਂਜੀ, ਮੈਂ ਸਪੈਸ਼ਲ ਘਰ ਤੋਂ ਆਈ ਸੀ।
ਹੂੰ ਠੀਕ ਹੈ। ਬਿਲਕੁਲ, ਹਰਮਨ ਸਾਡੇ ਨਾਲ ਮੌਜੂਦ ਸੀਗੀ। ਹਰਮਨ ਕਹਿੰਦੀ ਮੈਂ ਸਵੇਰੇ ਖਾਸ ਤੌਰ ਤੇ ਪ੍ਰੋਟੈਸਟ ਵਿੱਚ ਸ਼ਾਮਿਲ ਹੋਣ ਲਈ ਆ ਰਹੀ ਸੀਗੀ, ਪਰ ਜਦੋਂ ਮੇਰੇ ਕੋਲ I card ਵੀ ਸੀਗਾ, ਉਸ ਦੇ ਬਾਵਜੂਦ ਮੈਨੂੰ ਰੋਕਿਆ ਗਿਆ, ਮੇਰੇ ਕੇਸਾਂ ਨੂੰ ਪਕੜਿਆ। ਇਸ ਕਰਕੇ ਜਿਹੜਾ ਕੀ ਹੈ ਕਿਤੇ ਨਾ ਕਿਤੇ ਗੁੱਸਾ ਆਇਆ ਤੇ ਉਸ ਤੋਂ ਬਾਅਦ ਇਹਨੂੰ ਅੰਦਰ ਆਉਣ ਦਿੱਤਾ ਗਿਆ। ਪੀਯੂ ਦੇ ਵਿੱਚ ਅੱਜ ਵੱਡੇ ਪੱਧਰ ਦੇ ਉੱਤੇ ਪ੍ਰੋਟੈਸਟ ਹੋਇਆ ਵੈ, ਵੱਖ-ਵੱਖ ਜਥੇਬੰਦੀਆਂ ਵੀ ਇੱਥੇ ਪੁੱਜੀ ਸੀ, ਪਰ ਸਵੇਰੇ ਪੁਲਿਸ ਵੱਲੋਂ ਤਗੜੀ ਨਾਕਾਬੰਦੀ ਕੀਤੀ ਹੋਈ ਸੀ। ਸਟੂਡੈਂਟ ਲੀਡਰ ਮੌਜੂਦ ਹੈ। ਸਵੇਰੇ ਪੁਲਿਸ ਨੇ ਪੂਰੀ ਤਰ੍ਹਾਂ ਕਿਲਾਬੰਦੀ ਜਿਹਨੂੰ ਕਹਿ ਲਈਏ ਉਹ ਕੀਤੀ ਹੋਈ ਸੀ, ਬਿਨਾਂ I card ਤੋਂ ਵੀ, ਕਈਆਂ ਕੋਲ I card ਸੀ, ਉਹਨਾਂ ਨੂੰ ਰੋਕਦੇ ਪਏ ਸੀ।
ਬਿਲਕੁਲ, ਚੰਡੀਗੜ੍ਹ ਪੁਲਿਸ, ਇਹ ਪ੍ਰਸ਼ਾਸਨ ਤੇ ਯੂਨੀਵਰਸਿਟੀ ਦਾ ਪ੍ਰਸ਼ਾਸਨ ਬਿਲਕੁਲ ਡਰੇ ਹੋਏ ਸੀਗੇ। ਜਿਸ ਤਰੀਕੇ ਦਾ ਇਕੱਠ ਅੱਜ ਇੱਥੇ ਹੋਇਆ, ਇਹ ਚਾਹੁੰਦੇ ਸੀ ਕਿ ਵੀ ਇਹ ਇਕੱਠ ਨਾ ਹੋਵੇ। ਅਸਲ ਵਿੱਚ ਇਹ ਇਕੱਠ ਇਹਦੇ ਤੋਂ ਦੁੱਗਣਾ ਤਿੱਗਣੀ ਗਿਣਤੀ ਹੋਣੀ ਸੀ ਲੋਕਾਂ ਦੀ, ਪਰ ਇਹਨਾਂ ਨੇ ਚੰਡੀਗੜ੍ਹ ਦੇ ਬਾਰਡਰ ਤੇ ਹੀ ਕਰੀਬ ਛੇ ਹਜ਼ਾਰ ਜਿਹੜਾ ਸੈਂਟਰ ਸੈਂਟਰ ਦੀ ਸਿਕਿਉਰਿਟੀ ਫੋਰਸ ਹੈ ਉਹ ਇਹਨਾਂ ਨੇ ਡਿਪਲੋਏ ਕੀਤੀ ਤੇ ਨਾਲ ਨਾਲ ਬੈਰੀਕੇਡਿੰਗ ਕੀਤੀ, ਮਤਲਬ ਪੂਰੀ ਚੰਡੀਗੜ੍ਹ ਦੀ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ। ਯੂਨੀਵਰਸਿਟੀ ਦੇ ਗੇਟਸ ਦੇ ਉੱਤੇ ਵੀ, ਦੋ ਗੇਟਸ ਦੇ ਉੱਤੇ ਇਹਨਾਂ ਨੇ ਜੋ ਵੀ ਜਥੇਬੰਦੀਆਂ, ਜੋ ਵੀ ਲੋਕ ਅੱਜ ਸਾਡਾ ਸਮਰਥਨ ਕਰਨ ਆਏ ਸੀਗੇ, ਉਹ ਵਿਦਿਆਰਥੀ ਨੌਜਵਾਨ ਹੋਣ, ਉਹ ਅਲੱਗ-ਅਲੱਗ ਕਿਸਾਨ ਜਥੇਬੰਦੀਆਂ, ਟੀਚਰ ਫਰੰਟ ਹੋਣ, ਪੰਥਕ ਜਥੇਬੰਦੀਆਂ ਹੋਣ, ਆਮ ਲੋਕ ਹੋਣ, ਜੋ ਵੀ ਸਾਡਾ ਸਮਰਥਨ ਕਰਨ ਅੱਜ ਆਏ, ਉਹਨਾਂ ਉੱਤੇ ਬਰਬਰ ਤਰੀਕੇ ਦੇ ਨਾਲ ਚੰਡੀਗੜ੍ਹ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ ਤੇ ਉਹਨਾਂ ਨੂੰ ਬੱਸਾਂ 'ਚ ਪਾ ਪਾ ਕੇ ਮਤਲਬ ਉਹਨਾਂ ਨੂੰ ਚੱਕ ਕੇ ਲੈ ਗਏ, ਜੇਲ੍ਹਾਂ ਵੱਲ ਲੈ ਗਏ ਤੇ ਹਜੇ ਤੱਕ ਉਹਨਾਂ ਨੂੰ ਨਹੀਂ ਛੱਡਿਆ। ਹਜੇ ਤੱਕ ਸ਼ਾਮ ਸ਼ਾਮ ਪੰਜ ਵੱਜ ਚੁੱਕੇ ਨੇ, ਪਰ ਉਹ ਹਜੇ ਵੀ ਨਹੀਂ।
ਕਿੰਨੇ ਕਿੰਨੇ ਕੁ ਬੰਦੇ ਜਿਹਨਾਂ ਨੂੰ ਪਕੜਿਆ,
ਸੱਠ ਤੋਂ ਸੱਤਰ ਬੰਦੇ ਨੇ ਜੀ ਜਿਨ੍ਹਾਂ ਨੂੰ ਚੰਡੀਗੜ੍ਹ ਪੁਲਿਸ ਨੇ ਚੱਕਿਆ ਹੋਇਆ।
ਡਿਟੇਨ ਕੀਤਾ ਹੋਇਆ?
ਹਾਂਜੀ, ਉਹਦੇ ਵਿੱਚ ਦੇਖੋ ਹੁਣ ਜਿਹੜੀ ਐਂਟੀ ਰਾਈਟ ਪੁਲਿਸ ਆਈ ਹੋਈ ਹੈ, ਉਹ ਅੱਜ ਪੰਜਾਬ ਦੀ ਆਈ ਹੋਈ ਹੈ, ਤਾਂ ਇਹਦੇ ਵਿੱਚ ਪੰਜਾਬ ਪੁਲਿਸ ਵੀ ਬਰਾਬਰ ਜ਼ਿੰਮੇਵਾਰ ਹੈ ਜਿਹੜੀ ਇੱਥੇ ਅੱਜ ਡਰ ਦਾ ਮਾਹੌਲ ਪੈਦਾ ਕਰਨ ਦੇ ਵਿੱਚ ਸ਼ਾਮਲ ਹੈ। ਇੱਥੇ ਇੱਕ ਇੱਕ ਇਹੋ ਜਿਹਾ ਮਾਹੌਲ ਪੈਦਾ ਕਰਨਾ ਵੀ ਰਫਲਾਂ ਤੇ ਡਾਂਗਾਂ ਤੇ ਹੈਲਮੇਟ ਤੇ ਬੁਲਟ ਪ੍ਰੂਫ ਜੈਕਟਸ ਪਾ ਕੇ ਪੁਲਿਸ ਜਿਹੜੇ ਆਫੀਸਰ ਨੇ ਉਹ ਵਿੱਚ ਘੁੰਮ ਰਹੇ ਨੇ, ਜਿਵੇਂ ਇੱਥੇ ਬਹੁਤ ਲੋਕ ਅੱਤਵਾਦੀ ਹੁੰਦੇ ਨੇ, ਜਦ ਕਿ ਇੱਥੇ ਸਿਰਫ ਇੱਕ ਹੱਕ ਦੀ ਗੱਲ ਹੋ ਰਹੀ ਹੈ ਵੀ ਪੰਜਾਬ ਯੂਨੀਵਰਸਿਟੀ ਦੇ ਉੱਤੇ ਹੱਕ ਇੱਥੋਂ ਦੇ ਵਿਦਿਆਰਥੀਆਂ ਦਾ, ਇੱਥੋਂ ਦੇ ਲੋਕਾਂ ਦਾ ਹੈ।
ਤੇ ਅੱਜ ਫਿਰ ਸਿੱਟਾ ਕੀ ਨਿਕਲਿਆ ਹੈਗਾ? ਬਹੁਤ ਸਾਰੇ ਬੁਲਾਰਿਆਂ ਨੇ ਸਟੇਜਾਂ ਤੋਂ ਬੋਲਿਆ, ਪਰ ਲਾਸਟ ਫੈਸਲਾ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਸਟੂਡੈਂਟ ਯੂਨੀਅਨ ਬਣੀ ਹੈ ਉਹਨਾਂ ਨੇ ਹੀ ਫੈਸਲਾ ਲੈਣਾ, ਕਿਉਂਕਿ ਜਿੰਨੇ ਵੀ ਲੀਡਰ ਸੀ ਉਹੀ ਕਹਿੰਦੇ ਸੀ ਕਿ ਜੋ ਫੈਸਲਾ ਸਟੂਡੈਂਟ ਯੂਨੀਅਨਸ ਦਾ ਹੋਊਗਾ ਉਹੀ ਸਾਨੂੰ ਮੰਨਣਾ ਹੈ।
ਦੇਖੋ, ਹਜੇ ਅੱਜ ਮਤਲਬ ਸੈਂਟਰ ਸਰਕਾਰ ਨੂੰ ਇੱਕ ਬਹੁਤ ਵੱਡਾ ਮੈਸੇਜ ਗਿਆ। ਸੈਂਟਰ ਸਰਕਾਰ ਨੇ ਆਪਣਾ ਪੂਰਾ ਜ਼ੋਰ ਲਾ ਲਿਆ, ਪੂਰਾ ਜ਼ੋਰ ਮਤਲਬ ਵੱਧ ਚੜ੍ਹ ਕੇ ਹੀ ਲਾਇਆ ਉਹਨਾਂ ਨੇ, ਤਾਂ ਉਹਨਾਂ ਕੋਲ ਬੈਰੀਕੇਡਿੰਗ ਖਤਮ ਹੋ ਗਈ ਸੀ, ਉਹਨਾਂ ਨੇ ਬੈਰੀਕੇਡ ਹਰਿਆਣੇ ਤੇ ਪੰਜਾਬ ਪੁਲਿਸ ਤੋਂ ਮੰਗੇ ਵੀ ਨੇ, ਤੇ ਹੁਣ ਪੂਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਲੋਕਾਂ ਨੇ ਇਹਨਾਂ ਦੇ ਬੈਰੀਕੇਡ ਪੱਟਤੇ। ਲੋਕ ਬੈਰੀਕੇਡ ਤੋੜ ਕੇ ਇੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਯੂਨੀਵਰਸਿਟੀ ਪਹੁੰਚੇ ਨੇ, ਸ਼ਾਮਲ ਹੋਏ ਨੇ। ਤੁਸੀਂ ਦੇਖੋ ਯੂਨੀਵਰਸਿਟੀ ਪ੍ਰਸ਼ਾਸਨ ਕਿੰਨਾ ਡਰਦਾ ਹੈ। ਅਸੀਂ ਕਾਲ ਦਿੱਤੀ ਸੀ ਕਿ ਵੀ ਅਸੀਂ ਦਸ ਤਰੀਕ ਨੂੰ ਯੂਨੀਵਰਸਿਟੀ ਬੰਦ ਕਰਾਂਗੇ, ਇਹਨਾਂ ਨੇ ਪਹਿਲਾਂ ਹੀ ਛੁੱਟੀ ਐਲਾਨ ਕਰ ਦਿੱਤੀ। ਇਹਨਾਂ ਨੇ ਨਾਕਾਬੰਦੀ ਕਰ ਦਿੱਤੀ, ਹੋਸਟਲਸ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ, ਲੋਕਾਂ ਨੂੰ ਅੰਦਰ ਆਉਣ ਤੋਂ ਬੰਦ ਕਰ ਰਹੇ ਸੀਗੇ।
ਪਰ ਤੁਸੀਂ ਬਾਕੀ ਦਿਨਾਂ 'ਚ ਵੀ ਦੇਖਦੇ ਹੋ, ਕਿਉਂਕਿ ਤੁਸੀਂ ਤਾਂ ਚਲੋ ਲਗਾਤਾਰ ਪ੍ਰੋਟੈਸਟ 'ਚ ਬੈਠੇ ਹੁੰਦੇ, ਕਿਉਂਕਿ ਇੰਨੀ ਵੱਡੀ ਯੂਨੀਵਰਸਿਟੀ ਹੈ, ਇੰਨੇ ਨੰਬਰ ਆਫ ਸਟੂਡੈਂਟਸ ਹੈ, ਪਰ ਬਾਕੀ ਉਹ ਸਾਰੇ ਆ ਕੇ ਆਉਂਦੇ ਆ। ਚਲੋ ਓਪਨ ਡੇਜ਼ ਦੀ ਅੱਜ ਚਲੋ ਵੱਡੇ ਲੈਵਲ ਤੇ ਦਿੱਤਾ ਹੋਇਆ ਸੀ, ਪਰ ਬਾਕੀ ਦਿਨਾਂ 'ਚ ਵੀ ਉਹ ਲੋਕ ਨਹੀਂ ਨਜ਼ਰ ਆਉਂਦੇ।
ਜੇ ਤੁਸੀਂ ਵਿਦਿਆਰਥੀਆਂ ਦੀ ਗੱਲ ਕਰ ਰਹੇ ਹੋ ਤਾਂ ਵਿਦਿਆਰਥੀ ਬਿਲਕੁਲ ਨਜ਼ਰ ਆਉਂਦੇ ਨੇ ਇੱਥੇ। ਇੱਥੇ ਹੂੰ
ਨਹੀਂ ਆਉਂਦੇ ਆ, ਮੈਂ ਮੰਨਦਾ, ਪਰ ਜਿੰਨੀ ਇੱਕ ਨੰਬਰ ਇਹਨਾਂ, ਕਿਉਂਕਿ ਹਰ ਕਿਸੇ ਦਾ ਮੁੱਦਾ ਇਕੱਲਾ ਇੱਕ ਦੋ ਬੰਦਿਆਂ ਦਾ ਮੁੱਦਾ ਤਾਂ ਹੈ ਨਹੀਂ, ਸਾਰਿਆਂ ਲਈ ਲੜਦੇ ਪਏ, ਇੱਕ ਪਰਸਨਲ ਲੜਾਈ ਤਾਂ ਹੈ ਨਹੀਂ ਹੈ।
ਹੂੰ ਹੂੰ ਨਹੀਂ, ਅਜਿਹੀ ਅਜਿਹੀ ਗੱਲ ਕੋਈ ਨਹੀਂ ਹੈਗੀ। ਵਿਦਿਆਰਥੀ ਅੱਜ ਵੱਧ ਚੜ੍ਹ ਕੇ ਇਸ ਮਸਲੇ ਵਿੱਚ ਸ਼ਾਮਲ ਹੋ ਰਹੇ ਨੇ, ਕਿਉਂਕਿ ਦੇਖੋ ਇਹ ਮਸਲਾ ਪੰਜਾਬ ਦੀ ਦਾਅਵੇਦਾਰੀ ਤੇ ਨੁਮਾਇੰਦਗੀ ਦਾ ਤਾਂ ਹੈ ਹੀ ਹੈ, ਇਹਦੇ ਨਾਲ ਨਾਲ ਸਿੱਖਿਆ ਦੇ ਕੇਂਦਰੀਕਰਨ, ਨਿੱਜੀਕਰਨ ਤੇ ਭਗਵੇਂਕਰਨ ਦਾ ਵੀ ਹੈ। ਜੇ ਇੱਥੇ ਅੱਜ ਸੈਨੇਟ ਖਤਮ ਹੁੰਦੀ ਹੈ ਤਾਂ ਇਹਦਾ ਮਤਲਬ ਇਹ ਹੋਏਗਾ ਵੀ ਜਿਹੜੇ ਮੈਂਬਰ ਨਵੇਂ ਸੈਨੇਟ ਦੇ ਵਿੱਚ ਆਉਣਗੇ ਉਹ ਕੌਣ ਹੋਣਗੇ? ਉਹ ਸਾਰੇ ਮੈਂਬਰ ਉਹ ਹੋਣਗੇ ਜੋ ਉੱਤੋਂ ਆਰ ਐਸ ਐਸ ਭਾਜਪਾ ਦੇ ਵੱਲੋਂ ਚੁਣੇ ਹੋਣਗੇ। ਮਤਲਬ ਉਹ ਸਾਰੇ ਕੁਝ ਤੈਅ ਕਰਨਗੇ ਵੀ ਪੰਜਾਬ ਯੂਨੀਵਰਸਿਟੀ ਤੇ ਇਹਦੇ ਨਾਲ ਜੁੜੇ ਸੱਤ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਦੋ ਕਾਲਜਾਂ ਦੇ ਵਿੱਚ ਕੀ ਪੜ੍ਹਾਇਆ ਜਾ ਰਿਹਾ, ਕੌਣ ਪੜ੍ਹਾ ਰਿਹਾ ਤੇ ਕਿਸ ਤਰ੍ਹਾਂ ਪੜ੍ਹਾ ਰਹੇ ਨੇ। ਮਤਲਬ ਉਹ ਜੇ ਜਿਸ ਤਰ੍ਹਾਂ ਬੀ ਐਚ ਯੂ ਦੇ ਵਿੱਚ, ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਗੋਹੇ ਤੇ ਨਹੀਂ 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 ਦੇਖੋ ਇਹਦੇ ਵਿੱਚ ਵੀ ਹੁਣ ਇਹ ਹੈ ਵੀ ਹੁਣ ਆਪਣੀ ਸਥਿਤੀ ਕਿੱਥੇ ਹੈ।
ਨੋਟੀਫਿਕੇਸ਼ਨ ਤਾਂ ਕਿਤੇ ਨਾ ਕਿਤੇ ਵਾਪਸ ਲੈ ਲੈਣਾ ਹੁਣ।
ਆਪਾਂ ਹੁਣ ਜਿੱਥੇ ਪਿਛਲੇ ਸਾਲ ਸੀਗੇ ਉੱਥੇ ਖੜ ਗਏ ਹਾਂ ਵੀ ਸੈਨੇਟ ਹੈ ਵੀ ਨਹੀਂ, ਪਰ ਸੈਨੇਟ ਦੀ ਹੁਣ ਜਿਹੜੀ ਬਾਡੀ ਹੈ ਇਕਾਨਵੇਂ ਮੈਂਬਰੀ ਉਹ ਹੈਗੀ ਹੈ। ਪਰ ਦੇਖੋ ਹੁਣ ਹਜੇ ਵੀ ਗੁੰਜਾਇਸ਼ ਹੈਗੀ ਹੈ ਵੀ ਕੀ ਪਤਾ ਅਗਲੇ ਸਾਲ ਫਿਰ ਤੋਂ ਨੋਟਿਸ ਲੈ ਕੇ ਆਉਣ ਵੀ ਇਹਨੂੰ ਇਕੱਤੀ ਮੈਂਬਰੀ ਕੀਤਾ ਜਾਂਦਾ, ਹੋ ਸਕਦਾ ਹੋਰ ਘਟਾ ਦੇਣ ਇਹਦੀ ਮੈਂਬਰਸ਼ਿਪ। ਤਾਂ ਇਹ ਇਸ ਸਰਕਾਰ ਦਾ ਜਿਹੜੀ ਇੰਨੀ ਜੁਮਲੇਬਾਜ਼ ਸਰਕਾਰ ਹੈ, ਇੰਨੇ ਲਾਰੇ ਲਾਉਂਦੇ ਨੇ ਲੋਕਾਂ ਨੂੰ, ਹੁਣ ਕੀ ਲੋਕਾਂ ਨੂੰ ਨਹੀਂ ਪਤਾ ਕਿ ਲਾਰੇਬਾਜ਼ ਨੇ? ਕਿਹਦੇ ਖਾਤੇ ਵਿੱਚ ਪੰਦਰਾਂ ਪੰਦਰਾਂ ਲੱਖ ਆਏ ਨੇ, ਕਿਹਨੂੰ ਦੋ ਕਰੋੜ ਪੱਕੀਆਂ ਨੌਕਰੀਆਂ ਮਿਲ ਗਈਆਂ, ਕਿਸ ਨੂੰ ਨਹੀਂ ਮਿਲੀਆਂ। ਤਾਂ ਇਹ ਸਾਫ਼ ਹੈ ਵੀ ਸਰਕਾਰ ਟਾਲਣ ਦੇ ਲਈ ਬਹੁਤ ਕੁਝ ਕਰਦੀ ਹੈ ਤਾਂ ਕਿ ਲੋਕਾਂ ਦਾ ਜਿਹੜਾ ਸੰਘਰਸ਼ ਹੈ ਠੰਡਾ ਹੋ ਜਾਏ। ਇਸੇ ਕਰਕੇ ਸਾਡੀ ਜਿਹੜੀ ਮੇਨ ਮੰਗ ਹੈ ਉਹ ਇਹ ਹੈ ਵੀ ਤੁਸੀਂ ਸੈਨੇਟ ਦੀਆਂ ਚੋਣਾਂ ਅਨਾਉਂਸ ਕਰੋ, ਕਿਉਂਕਿ ਜਦੋਂ ਤੱਕ ਮਤਲਬ ਇਹ ਆਪਣੀ ਵੱਡੀ ਜਿੱਤ ਹੈ ਅੱਜ ਵਿਦਿਆਰਥੀ ਸੰਘਰਸ਼ ਦੀ ਵੀ ਅਸੀਂ ਉਹ ਨੋਟਿਸ ਕੇਂਦਰ ਸਰਕਾਰ ਤੋਂ ਇੱਕ ਹਫ਼ਤੇ ਦੇ ਵਿੱਚ ਵਾਪਸ ਕਰਾ ਲਿਆ, ਵੀ ਹਫ਼ਤੇ ਵਿੱਚ ਹੀ ਉਹ ਝੁਕ ਗਏ। ਪਰ ਇਹ ਪੂਰੀ ਪੂਰੀ ਜਿੱਤ ਨਹੀਂ ਹੈ। ਅਸੀਂ ਪੂਰੀ ਜਿੱਤ ਉਦੋਂ ਮੰਨਾਂਗੇ ਜਦੋਂ ਸੈਨੇਟ ਦੀਆਂ ਚੋਣਾਂ ਮੁਕੰਮਲ ਤੌਰ ਤੇ ਬਹਾਲ ਹੋਣਗੀਆਂ, ਜਦੋਂ ਯੂਨੀਵਰਸਿਟੀ ਵੱਲੋਂ ਸ਼ਡਿਊਲ ਭੇਜਿਆ ਜਾਊਗਾ ਤੇ ਉੱਥੋਂ ਮਨਜ਼ੂਰੀ ਵਾਪਸ ਆਊਗੀ, ਉਦੋਂ ਆਪਣੀ ਜਿੱਤ ਹੋਏਗੀ।
ਅੱਜ ਓਵਰਆਲ ਕਿਵੇਂ ਦੇਖਦੇ ਹੋ, ਸਾਰੀ ਚੀਜ਼ਾਂ ਕਿਵੇਂ ਰਹੀਆਂ? ਜੋ ਤੁਸੀਂ ਇੱਕ ਪਲੈਨਿੰਗ ਕੀਤੀ ਹੋਈ ਸੀ ਕਿ ਉਹਦੇ ਹਿਸਾਬ ਨਾਲ ਹੋਈਆਂ ਜਾਂ ਫਿਰ ਚੀਜ਼ਾਂ ਥੋੜੀ ਉਲਟ ਗਈਆਂ?
ਜਿਵੇਂ ਅੱਜ ਅਸੀਂ ਸੋਚਿਆ ਹੋਇਆ ਸੀਗਾ ਵੀ ਅਸੀਂ ਤਿੰਨੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਯੂਨੀਵਰਸਿਟੀ ਦੇ, ਪਰ ਜਿਹੜੇ ਪ੍ਰਸ਼ਾਸਨ ਹੈ ਉਹਨੇ ਬਿਲਕੁਲ ਕਿਲਾਬੰਦੀ ਕੀਤੀ ਹੋਈ ਸੀਗੀ ਕੈਂਪਸ ਦੀ। ਇਹਨਾਂ ਨੇ ਗੇਟਾਂ ਦੇ ਅੱਗੇ ਬੱਸਾਂ ਖੜ੍ਹੀਆਂ ਕੀਤੀਆਂ ਹੋਈਆਂ ਸੀਗੀਆਂ, ਮਤਲਬ ਬਿਲਕੁਲ ਹੀ ਰਸਤਾ ਬਲੌਕ ਕੀਤਾ ਹੋਇਆ ਸੀ। ਫਿਰ ਸਾਰੇ ਦੇ ਸਾਰੇ ਲੋਕ ਜਿਨ੍ਹਾਂ ਨੇ ਅੰਦਰ ਆਉਣਾ ਸੀਗਾ ਉਹ ਇੱਕ ਨੰਬਰ ਗੇਟ ਤੇ ਪਹੁੰਚੇ, ਅਸੀਂ ਵੀ ਅੰਦਰੋਂ ਇੱਕ ਨੰਬਰ ਗੇਟ ਤੇ ਪਹੁੰਚੇ ਤੇ ਉਹ ਗੇਟ ਖੁਲਵਾਇਆ। ਲੋਕਾਂ ਨੇ ਜ਼ਬਰਦਸਤੀ ਉਹ ਗੇਟ ਖੋਲ੍ਹਿਆ ਵੀ ਇੱਕ ਸੁਨੇਹਾ ਗਿਆ ਭਾਜਪਾ ਸਰਕਾਰ ਨੂੰ ਵੀ ਤੁਸੀਂ ਜਦੋਂ ਲੋਕਾਂ ਦੇ ਹੱਕਾਂ ਤੇ ਡਾਕੇ ਮਾਰ ਰਹੇ ਹੋ ਤਾਂ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਉਹਦੇ ਖਿਲਾਫ ਬੋਲ ਨਹੀਂ ਰਿਹਾ, ਕੋਈ ਉਹਦੇ ਖਿਲਾਫ ਨਾਅਰੇ ਨਹੀਂ ਮਾਰ ਰਿਹਾ। ਅਸਲ ਵਿੱਚ ਜੋ ਹੱਕ ਲੋਕਾਂ ਨੇ ਲੈਣੇ ਆ ਉਹ ਉਹ ਉਹਨਾਂ ਨੇ ਆਪ ਨਹੀਂ ਦੇਣੇ, ਲੋਕਾਂ ਨੂੰ ਆਪ ਆਪਣੇ ਹੱਕ ਖੋਹਣੇ ਪੈਣਗੇ ਤੇ ਲੋਕ ਉਹਦੇ ਅੱਜ ਉਹਦੇ ਲਈ ਅੱਜ ਤਿਆਰ ਨੇ। ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਲਾਠੀ ਚਾਰਜ ਹੋਣ ਦੇ ਬਾਵਜੂਦ ਇੱਥੇ ਅੱਜ ਇਕੱਠ ਸੀਗਾ, ਕਿੰਨਾ ਲੰਬਾ ਆਪਣਾ ਪ੍ਰੋਗਰਾਮ ਅੱਜ ਚੱਲਿਆ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਅੱਜ ਕਿਸੇ ਨਾ ਕਿਸੇ ਬੰਦਿਸ਼ ਕਰਕੇ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੇ ਕਿੰਨੇ ਜ਼ਿਆਦਾ ਸਪੋਰਟ ਦਿੱਤੀ ਹੈ ਇਸ ਪੂਰੇ ਮਸਲੇ ਨੂੰ। ਤੇ ਇਹਦੇ ਤੋਂ ਪਤਾ ਲੱਗਦਾ ਵੀ ਲੋਕ ਇਸ ਮਸਲੇ ਦੇ ਲਈ ਕਿੰਨੇ ਜਾਗਰੂਕ ਨੇ, ਕਿੰਨਾ ਸਰੋਕਾਰ ਰੱਖਦੇ ਇਹਦੇ ਲਈ। ਤੇ ਸਰਕਾਰਾਂ ਪ੍ਰਤੀ, ਪੰਜਾਬ ਸਰਕਾਰ ਹੋਵੇ ਭਾਵੇਂ ਉਹ ਸੈਂਟਰ ਸਰਕਾਰ ਹੋਵੇ, ਕਿਉਂਕਿ ਦੋਵਾਂ ਦੀ ਪੁਲਿਸ ਨੇ, ਪੰਜਾਬ ਪੁਲਿਸ ਨੇ ਵੀ ਤੇ ਚੰਡੀਗੜ੍ਹ ਪੁਲਿਸ ਨੇ ਵੀ ਅੱਜ ਲਾਠੀਚਾਰਜ ਕੀਤਾ।
ਤੇ ਪੱਤਰਕਾਰਾਂ ਦੇ ਉੱਤੇ ਵੀ ਲਾਠੀਚਾਰਜ ਹੋਇਆ ਅੱਜ, ਜਿਹੜੇ ਲੋਕ ਅੱਜ ਸਮਰਥਨ ਕਰਨ ਆਏ ਹੋਏ ਸੀਗੇ ਉਹਨਾਂ ਤੇ ਵੀ ਹੋਇਆ। ਤੇ ਉਹ ਹੁਣ ਲੋਕਾਂ ਦੇ ਸਾਹਮਣੇ ਸਾਫ਼ ਹੋ ਗਈ ਇਹ ਗੱਲ। ਇਸ ਕਰਕੇ ਜਿਹੜਾ ਲੋਕਾਂ ਦਾ ਗੁੱਸਾ ਹੈ, ਉਹ ਹੁਣ ਸਰਕਾਰਾਂ ਕੰਟਰੋਲ ਨਹੀਂ ਕਰ
ਗੁੱਸਾ ਤਾਂ ਇੱਥੇ ਤੱਕ ਵੀ ਸੀਗਾ, ਅਸੀਂ ਬਾਹਰ ਸੀਗੇ ਤੇ ਕੀ ਕਹਿੰਦੇ ਅਸੀਂ ਇਹਨੂੰ ਚੰਡੀਗੜ੍ਹ ਹੀ ਨਹੀਂ ਕਹਿਣਾ, ਕਹਿੰਦੇ ਸਾਡੇ ਪੰਜਾਬ ਦੇ ਪਿੰਡ ਪਿੰਡ ਉਜਾੜ ਕੇ ਬਣਿਆ ਹੋਇਆ ਤੇ ਇਹਨੂੰ ਪੰਜਾਬ ਹੀ ਕਹਿਣਾ ਕਹਿੰਦੇ ਅਸੀਂ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈਗਾ। ਜਿੱਥੇ ਆਪਾਂ ਖੜੇ ਹਾਂ, ਇਹ ਕਾਂਜੀ ਮਾਜਰਾ ਪਿੰਡ ਹੈ, ਇੱਥੇ ਪਿੰਡ ਵਸਦਾ ਸੀਗਾ। ਹੁਣ ਇਹ ਕਹਿਣ ਨੂੰ ਸਿਟੀ ਬਿਊਟੀਫੁਲ ਹੈ, ਇਹਦੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਨੇ, ਵੱਡੇ ਵੱਡੇ ਨਾ ਕੁਆਟਰ ਨੇ, ਪਰ ਅਸਲ ਵਿੱਚ ਇੱਥੇ ਅਠਾਈ ਪਿੰਡ ਸੀਗੇ ਪੁਆਧ ਪੁਆਧ ਦੇ, ਇੱਥੇ ਲੋਕ ਵਸਦੇ ਸੀਗੇ ਜਿਨ੍ਹਾਂ ਨੂੰ ਬੇਘਰ ਕਰ ਦਿੱਤਾ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਘਰ ਨਹੀਂ ਦਿੱਤਾ, ਉਹਨਾਂ ਨੂੰ ਇੱਥੋਂ ਕੱਢ ਦਿੱਤਾ ਗਿਆ। ਤੇ ਕੀ ਫਿਰ ਉਹਨਾਂ ਲੋਕਾਂ ਦੀ, ਕੀ ਪੰਜਾਬੀ ਲੋਕਾਂ ਦੀ ਇਸ ਸ਼ਹਿਰ ਦੇ ਉੱਤੇ ਨੁਮਾਇੰਦਗੀ ਨਹੀਂ ਬਣਦੀ, ਦਾਅਵੇਦਾਰੀ ਨਹੀਂ ਬਣਦੀ? ਬਣਦੀ ਹੈ, ਜ਼ਰੂਰ ਬਣਦੀ ਹੈ। ਆਪਣੇ ਤੋਂ ਇਹ ਹੱਕ ਖੋਇਆ ਹੋਇਆ। ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਇਆ ਸੀ, ਉਹਦੇ ਤਹਿਤ ਇਹਨਾਂ ਨੇ ਸਾਡੇ ਤੋਂ ਚੰਡੀਗੜ੍ਹ ਵੀ ਖੋਇਆ, ਸਾਡੀ ਪੰਜਾਬ ਯੂਨੀਵਰਸਿਟੀ ਵੀ ਖੋਈ ਹੈ। ਤੇ ਮਤਲਬ ਅੱਜ ਜੇ ਸੈਨੇਟ ਦਾ ਮਸਲਾ ਹੈ, ਦੇਖੋ ਬਾਰ-ਬਾਰ ਆਉਂਦਾ ਰਹੇਗਾ। ਸੈਨੇਟ ਦਾ ਮਸਲਾ ਉਦੋਂ ਤੱਕ ਆਏਗਾ ਜਦੋਂ ਤੱਕ ਅਸੀਂ ਜਦੋਂ ਤੱਕ ਪੰਜਾਬ ਯੂਨੀਵਰਸਿਟੀ ਮੁਕੰਮਲ ਤੌਰ ਤੇ ਪੰਜਾਬ ਦੀ ਹੋ ਨਹੀਂ ਜਾਂਦੀ। ਉਹ ਲੰਬੀ ਲੜਾਈ ਹੈ, ਉਹ ਅਗਲੀ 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 ਲੜਾਈ ਹੈ। ਹਜੇ ਜਿਹੜੀ ਆਪਣੀ ਅੱਜ ਮੰਗ ਹੈ, ਸੈਨੇਟ ਚੋਣਾਂ ਦੀ ਬਹਾਲੀ ਹੈ, ਉਹ ਅਸੀਂ ਬਿਲਕੁਲ ਅੰਤ ਤੱਕ ਕਰਾਂਗੇ ਪੂਰੀ।
ਬਿਲਕੁਲ, ਸਾਡੇ ਨਾਲ ਸਟੂਡੈਂਟ ਲੀਡਰ ਮੌਜੂਦ ਸੀ, ਕਹਿੰਦੇ ਸਾਡੀ ਜਿਹੜੀ ਲੜਾਈ ਹੈ ਉਹ ਖਤਮ ਨਹੀਂ ਹੋਣ ਵਾਲੀ, ਜਦ ਤੱਕ ਸੈਨੇਟ ਚੋਣਾਂ ਬਹਾਲ ਨਹੀਂ ਹੁੰਦੀ ਸਾਡੀ ਇਹ ਲੜਾਈ ਇਸੇ ਤਰ੍ਹਾਂ ਜਾਰੀ ਰਹੂਗੀ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice, Chandigarh.